ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਪੰਜਵਾ ਘਰ ਦੂਜਾ। ਨਿਤ ਨਿਤ ਦਈਓ ਸਮਾਲੀਐ।
ਹਾਂ, ਇਸ ਨੂੰ ਦਈਓ ਉਚਾਰਨ ਕਰਨਾ। ਦੱਦਾ ਈੜੀ ਬਿਹਾਰੀ ਊੜਾ ਬੰਦ ਮੂੰਹ ਵਾਲਾ ਔਂਕੜ, ਦਈਓ ਕਵਾਂਗੇ ਤਾਂ ਊੜਾ ਖੁੱਲੇ ਮੂੰਹ ਵਾਲਾ ਲੱਗ ਜਾਏਗਾ, ਇਸ ਕਰਕੇ ਇਸ ਨੂੰ ਦਈਓ ਇਸ ਤਰ੍ਹਾਂ ਉਚਾਰਨ ਕਰਨਾ ਹੈ।
ਨਿਤ ਨਿਤ ਦਈਓ ਸਮਾਲੀਐ, ਮੂਲ ਨ ਮਨਹੁ ਵਿਸਾਰੀਐ। ਰਹਾਉ। ਸੰਤਾਂ ਸੰਗਤ ਪਾਈਐ, ਜਿਤ ਜਮ ਕੈ ਪੰਥ ਨਾ ਜਾਈਐ।
ਹਾਂਜੀ, ਜੇਤ ਜਾਮ ਕੈ ਪੰਥ ਨਾ ਜਾਈਐ।
ਤੋਸਾ ਹਰ ਕਾ ਨਾਮ ਲੈ, ਤੇਰੇ ਕੁਲਹ ਨਾ ਲਾਗੈ ਗਾਲ ਜੀਉ।
ਹਾਂਜੀ, ਤੋਸਾ ਇੱਥੇ ਯਮਕ ਲਾ ਦੇਣੀ ਹੈ। ਤੋਸਾ ਹਰ ਕਾ ਨਾਮ ਲੈ, ਤੇਰੇ ਕੁਲਹ ਇੱਥੇ ਲੈ ਤੇ ਵਿਸਰਾਮ, ਤੇਰੇ ਕੁਲਹ ਇੱਥੇ ਯਮ ਠਮਕ ਲਾ ਦੇਣੀ ਹੈ, ਨਾ ਲਾਗੈ ਗਾਲ ਜੀਉ।
ਜੋ ਸਿਮਰੰਦੇ ਸਾਈਐ, ਨਰਕ ਨ ਸੇਈ ਪਾਈਐ। ਤਤੀ ਵਾਵ ਨ ਲੱਗਈ ਜਿਸ।
ਹਾਂਜੀ, ਤੱਤੀ ਵਾਵ ਇੱਥੇ ਠਮਕ ਹੈ, ਤੱਤੀ ਵਾਵ ਨਾ ਲੱਗਈ।
ਜਿਨ ਮਨ ਵੁਠਾ ਆਏ ਜੀਉ, ਸੇਈ ਸੁੰਦਰ ਸੋਹਣੇ। ਸਾਧ ਸੰਗ ਜਿਨ ਬਹਿਣੇ, ਹਰ ਧਨ ਜਿਨੀ ਸੰਜਿਆ, ਸੇਈ ਗੰਭੀਰ ਅਪਾਰ ਜੀਉ। ਹਰ ਅੰਮਿਓ ਰਸਾਇਣ ਪੀਵੀਐ,
ਹਰ ਅਮਿਓ ਰਸਾਇਣ ਪੀਵੀਐ, ਮੋਹਿ ਡਿਠੈ ਜਨ ਕੈ ਜੀਵੀਐ।
ਮੋਹ ਡਿਠੈ ਜਨ ਕੈ ਜੀਵੀਐ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਮੋਹਿ ਨਹੀਂ ਕਹਿ ਦੇਣਾ ਇਹਨੂੰ, ਮੰਮੇ ਹੋੜਾ ਹਾਹੇ ਲਾਂ ਲਾ ਕੇ, ਮੰਮੇ ਔਂਕੜ ਹਾਹੇ ਸਿਹਾਰੀ ਹੈ, ਛੇਤੀ ਉਚਾਰਨ ਕਰਨਾ ਹੈ। ਮੋਹਿ ਡਿਠੈ ਜਾਨ ਕੈ ਜੀਵੀਐ।
ਕਾਰਜ ਸਭ ਸਵਾਰ ਲੈ,
ਕਾਰਜ ਸਭ ਸਵਾਰ ਲੈ, ਸਭ ਪਦ ਤੇ ਠਮਕ ਲੱਗੀ।
ਕਾਰਜ ਸਭ ਸਵਾਰ ਲੈ, ਨਿਤ ਪੂਜਹੁ ਗੁਰ ਕੇ ਪਾਵ ਜੀਉ। ਜੋ ਹਰ ਕੀਤਾ ਆਪਣਾ, ਤਿਨਹਿ ਗੁਸਾਈ ਜਾਪਣਾ। ਸੋ ਸੂਰਾ ਪ੍ਰਧਾਨ ਸੋ,
ਸੋ ਸੂਰਾ ਪ੍ਰਧਾਨ ਸੋ,
ਸੋ ਸੂਰਾ ਪ੍ਰਧਾਨ ਸੋ, ਮਸਤਕ ਜਿਸ ਦਾ ਭਾਗ ਜੀਉ। ਮਨ ਮੰਦੇ ਪ੍ਰਭ ਅਵਗਾਹੀਆ, ਇਹ ਰਸ ਭੋਗਣ ਪਾਤ ਸਾਹੀਆ।
ਇਕੱਠਾ ਹੀ ਪਾਤਸ਼ਾਹੀਆ।
ਮਨ ਮੰਦੇ, ਇਉਂ ਕੱਸ ਕੇ ਮੰਦੇ ਬੋਲਣਾ ਹੈ। ਮੰਦੇ ਦਾ ਭਾਵ ਹੈ ਮੱਧੇ ਵਿੱਚ, ਮਨ ਦੇ ਵਿੱਚ। ਜੇ ਮੰਦੇ ਬੋਲਾਂਗੇ ਤਾਂ ਮੰਦੇ ਦਾ ਅਰਥ ਹੁੰਦਾ ਮਾੜੇ, ਭੈੜੇ। ਮਨ ਮੰਦੇ ਪ੍ਰਭ ਅਵਗਾਹੀਆ, ਇਹ ਰਸ ਭੋਗਣ ਪਾਤਸ਼ਾਹੀਆ।
ਇਹ ਰਸ ਭੋਗਣ ਪਾਤ ਸਾਹੀਆ, ਮੰਦਾ ਮੂਲ ਨ ਉਪਜਿਓ। ਤਰੇ ਸੱਚੀ ਕਾਰ ਲਾਗ ਜੀਉ। ਕਰਤਾ ਮਨ ਵਸਾਇਆ, ਜਨਮੈ ਕਾ ਫਲ ਪਾਇਆ। ਮਨ ਭਾਵੰਦਾ ਕੰਤ ਹਰ, ਤੇਰਾ ਥਿਰ ਹੋਆ ਸੁਹਾਗ ਸੁਹਾਗ ਜੀਉ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਾਨ ਭਾਵਨ ਦਾ ਕੰਤ ਹਰ, ਇੱਥੇ ਵਿਸਰਾਮ ਲਾਉਣਾ ਹੈ। ਤੇਰਾ, ਇੱਥੇ ਯਮਕ ਲਾ ਦੇਣੀ ਹੈ। ਤੇਰਾ ਥਿਰ ਹੋਆ ਸੁਹਾਗ ਜੀਉ।
ਮਨ ਭਾਵੰਦਾ ਕੰਤ ਹਰ, ਤੇਰਾ ਥਿਰ ਹੋਆ ਸੁਹਾਗ ਜੀਉ। ਅਟਲ ਪਦਾਰਥ ਪਾਇਆ।
ਅਟਲ ਪਦਾਰਥ ਪਾਇਆ।
ਅਟਲ ਪਦਾਰਥ ਪਾਇਆ, ਭੈ ਭੰਜਨ ਕੀ ਸਰਣ ਆਇਆ। ਲਾਏ ਅੰਚਲ ਨਾਨਕ ਤਾਰਿਆਨ, ਜਿੱਤਾ ਜਨਮ ਅਪਾਰ ਜੀਉ।
ਹਾਂ, ਜਿੱਤਾ ਕਸ ਕੇ ਉਚਾਰਨ ਕਰਨਾ।